ਲੋਕ ਸਭਾ ਚੋਣਾਂ 2024 ਨੂੰ ਲੈ ਕੇ ਚੋਣ ਜਾਬਤਾ ਲੱਗਣ ਤੋਂ ਬਾਅਦ ਪੁਲਿਸ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਸ਼ਹਿਰ ਦੇ ਵਿੱਚ ਨਾਕੇਬੰਦੀਆਂ ਕਰਕੇ ਸਪੈਸ਼ਲ ਚੈਕਿੰਗ ਅਭਿਆਨ ਵੀ ਪੁਲਿਸ ਵੱਲੋਂ ਚਲਾਏ ਜਾ ਰਹੇ ਨੇ। ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਈ ਰੱਖਣ ਦੇ ਲਈ ਪੁਲਿਸ ਵੱਲੋਂ ਸਮੇਂ-ਸਮੇਂ ਦੇ ਉੱਤੇ ਫਲੈਗ ਮਾਰਚ ਕੀਤੇ ਜਾਂਦੇ ਨੇ, ਜਿੱਦੇ ਚੱਲਦਿਆਂ ACP north Varinder Singh Khosa ਦੀ ਅਗਵਾਈ ਦੇ ਵਿੱਚ ਪੁਲਿਸ ਵੱਲੋਂ ਨਵਾਲਟੀ ਚੌਂਕ ਤੋਂ ਲੈ ਕੇ ਰਣਜੀਤ ਐਵੀਨਿਊ ਆਨੰਦ ਪਾਰਕ ਤੱਕ ਫਲੈਗ ਮਾਰਚ ਕੀਤਾ ਗਿਆ ਅਤੇ ਇਸ ਦੌਰਾਨ ਨਾਵਲਟੀ ਚੌਂਕ ਵਿਖੇ ਸਪੈਸ਼ਲ ਚੈਕਿੰਗ ਅਭਿਆਨ ਵੀ ਪੁਲਿਸ ਵੱਲੋਂ ਚਲਾਇਆ ਗਿਆ। ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ACP Varinder Singh Khosa ਨੇ ਕਿਹਾ ਕਿ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਇਹ ਫਲੈਗ ਮਾਰਚ ਕੀਤੇ ਜਾ ਰਹੇ ਨੇ ਤਾਂ ਜੋ ਕਿ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ ਅਤੇ ਬਿਨਾਂ ਕਿਸੇ ਡਰ ਤੋਂ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ। ਅਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਮਦਦ ਵੀ ਲਈ ਜਾਵੇਗੀ ਤਾਂ ਕਿ ਸ਼ਰਾਰਤੀ ਅਤੇ ਸ਼ੱਕੀ ਵਿਅਕਤੀਆਂ ਦੇ ਉੱਤੇ ਕੈਮਰਿਆਂ ਦੀ ਮਦਦ ਦੇ ਨਾਲ ਨਿਗਾਹ ਰੱਖੀ ਜਾ ਸਕੇ। ਨਾਲ ਹੀ ਉਹਨਾਂ ਨੇ ਅੱਗੇ ਬੋਲਦਿਆਂ ਕਿਹਾ ਕਿ ਪੁਲਿਸ ਵੱਲੋਂ ਚਲਾਈ ਜਾ ਰਹੀ ਸਪੈਸ਼ਲ ਅਭਿਆਨ ਅਤੇ ਸਰਚ ਆਪਰੇਸ਼ਨਾਂ ਦੇ ਦੌਰਾਨ ਪੁਲਿਸ ਨੇ ਕਈ ਥਾਵਾਂ ਦੇ ਉੱਤੇ ਨਜਾਇਜ਼ ਸ਼ਰਾਬ ਵੀ ਬਰਾਮਦ ਕੀਤੀ ਹੈ ਅਤੇ ਇਸ ਦੇ ਨਾਲ ਹੀ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਜੋ ਵੀ ਅਸਲਾ ਉਹਨਾਂ ਕੋਲ ਹੈਗਾ ਉਹ ਜਲਦ ਤੋਂ ਜਲਦ ਜਮ੍ਹਾਂ ਕਰਵਾਇਆ ਜਾਵੇ।
ਅੱਜ ਜਿਵੇਂ ਤੁਹਾਨੂੰ ਪਤਾ ਹੀ ਆ, ਲੋਕ ਸਭਾ ਦੀਆਂ ਚੋਣਾਂ ਜੋ 2024 ਦੀਆਂ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਹੋ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਅੱਜ ਸਬ ਡਿਵੀਜ਼ਨ ਨਾਰਥ ਦੇ ਪੁਲਿਸ ਸਟੇਸ਼ਨ ਸਿਵਲ ਲਾਈਨ ਵਿਖੇ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ, ਜਿਸ ਵਿੱਚ ਸਾਡੇ ਨਾਲ ਇੰਸਪੈਕਟਰ ਸਤੀਸ਼ ਕੁਮਾਰ CRPF ਤੋਂ, ਜਿਨ੍ਹਾਂ ਦੇ ਨਾਲ ਇਹਨਾਂ ਦੀਆਂ 16 ਪੈਰਾਮਿਲਟਰੀ ਫੋਰਸਿਸ ਦੇ ਜਵਾਨ, ਇਸ ਤੋਂ ਇਲਾਵਾ ਸਾਡੇ ਚਾਰੇ ਥਾਣੇ ਨਾਰਥ ਸਬ ਡਿਵੀਜ਼ਨ ਦੇ, ਉਹਨਾਂ ਦੀਆਂ ਵੱਖਰੀਆਂ ਵੱਖਰੀਆਂ ਫੋਰਸਿਸ। ਅੱਜ ਅਸੀਂ ਸਿਵਲ ਲਾਈਨ ਏਰੀਆ ਦੇ ਵਿੱਚ ਨੋਵਲਟੀ ਚੌਂਕ ਤੋਂ ਸ਼ੁਰੂ ਕਰਕੇ ਇੱਕ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇੱਕ ਤਰੀਕੇ ਨਾਲ ਕੌਨਫੀਡੈਂਸ ਭਰ ਸਕੀਏ ਕਿ ਉਹ ਬਿਲਕੁਲ ਫ੍ਰੀਲੀ, ਬਿਲਕੁਲ ਸ਼ਾਂਤੀਪੂਰਵਕ ਆਪਣੀ ਵੋਟ, ਆਪਣਾ ਰਾਈਟ ਜੋ ਇਹਨਾਂ ਦਾ ਹੈ ਉਸ ਦਾ ਪ੍ਰਯੋਗ ਕਰ ਸਕਦੇ ਆ। ਤੇ ਜੋ ਕ੍ਰਿਮੀਨਲ ਐਲੀਮੈਂਟਸ ਆ, ਮਾੜੇ ਐਲੀਮੈਂਟਸ ਆ, ਉਹਨਾਂ ਨੂੰ ਇੱਕ ਤਰੀਕੇ ਨਾਲ ਇਹ ਵਾਰਨਿੰਗ ਆ ਕਿ ਉਹ ਆਪਣੀ ਜੋ ਉਹਨਾਂ ਦੇ ਕ੍ਰਿਮੀਨਲ ਐਕਟਸ ਨੇ ਉਹਨਾਂ ਤੋਂ ਬਾਜ਼ ਆਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ।
ਮੁਲਾਜ਼ਮ ਨੇ ਉਹ ਤੈਨਾਤ ਰਹਿਣਗੇ ਜੀ?
ਜਿਵੇਂ ਕਿ 16 ਫਰਵਰੀ ਤੋਂ model code of conduct action ਦੇ ਵਿੱਚ ਆ ਗਿਆ ਸੀਗਾ, ਸੋ ਜਦੋਂ ਤੱਕ ਇਲੈਕਸ਼ਨਸ ਦਾ ਰਿਜ਼ਲਟ ਅਨਾਉਂਸ ਨਹੀਂ ਹੁੰਦਾ, ਸੋ ਚਾਹੇ ਇਲੈਕਸ਼ਨਸ ਪਹਿਲਾਂ ਹੋਣ ਚਾਹੇ ਬਾਅਦ ਚ ਹੋਣ, ਸੋ ਪੂਰੇ ਕੋਡ ਆਫ ਕੰਡਕਟ ਦੇ ਦੌਰਾਨ ਹੀ ਫੋਰਸਿਸ ਵੀ ਤੈਨਾਤ ਰਹਿੰਦੀਆਂ ਤੇ ਅਸੀਂ ਵੀ ਪੂਰੇ ਚੌਕਸ ਰਹਿੰਦੇ ਹਾਂ ਤਾਂ ਕਿ ਕਿਸੇ ਵੀ ਤਰੀਕੇ ਨਾਲ ਵੋਟਾਂ ਦੇ ਵਿੱਚ ਕੋਈ ਅੜਚਨ ਨਾ ਪਵੇ ਤੇ ਇਹ ਜੋ ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਪ੍ਰੋਸੈਸ ਆ, ਉਹ ਸ਼ਾਂਤੀਪੂਰਵਕ ਨੇਪਰੇ ਚੜ੍ਹ ਸਕੇ।
ਸਰ, ਜਿਸ ਤਰ੍ਹਾਂ ਕਈ ਲੋਕ ਲਿਕਰ ਅਮਾਉਂਟ ਲੈ ਕੇ ਚੱਲਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਾਫੀ ਲਿਕਰ ਅਮਾਉਂਟ ਜਿਹੜੀ ਫੜੀ ਵੀ ਜਾ ਰਹੀ ਹੈ ਪੰਜਾਬ ਦੇ ਵਿੱਚ ਖਾਸ ਤੌਰ।
ਅਗਰ ਤੁਸੀਂ ਜੀ ਬਿਨਾਂ ਲਾਇਸੈਂਸ ਤੇ ਲਿਕਰ ਨੂੰ ਕੈਰੀ ਕਰਦੇ ਹੋ ਤਾਂ ਇਹ ਬਿਲਕੁਲ ਇਲੀਗਲ ਆ, ਤੁਹਾਡੇ ਖਿਲਾਫ ਐਕਸਾਈਜ਼ ਐਕਟ ਦੇ ਤਹਿਤ ਕਾਰਵਾਈ ਹੋ ਸਕਦੀ ਹੈ। ਅਗਰ ਤੁਸੀਂ ਕਿਸੇ ਤਰੀਕੇ ਦਾ ਕੋਈ ਐਨਡੀਪੀਐਸ ਦੇ ਤਹਿਤ ਜੋ ਪਾਬੰਦੀਸ਼ੁਦਾ, ਜਿਵੇਂ ਹੈਰੋਇਨ ਹੋ ਗਿਆ, ਕੋਕੀਨ ਹੋ ਗਿਆ ਜਾਂ ਫਾਰਮਾਸਿਊਟੀਕਲ ਦੇ ਡਰੱਗਸ ਹੋ ਗਏ, ਅਗਰ ਤੁਸੀਂ ਇਹਨਾਂ ਨੂੰ ਕੈਰੀ ਕਰਦੇ ਹੋ, ਤੁਹਾਡੇ ਖਿਲਾਫ ਕਾਰਵਾਈ ਹੋ ਸਕਦੀ ਹੈ। ਜਾਂ ਫਿਰ ਤੁਸੀਂ 50,000 ਤੋਂ ਉੱਪਰ ਕੈਸ਼, ਅਨਅਕਾਊਂਟਡ ਕੈਸ਼ ਲੈ ਕੇ ਘੁੰਮ ਰਹੇ ਹੋ ਤਾਂ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਕਰਕੇ ਚੋਣਾਂ ਦੇ ਦੌਰਾਨ ਜਦੋਂ ਵੀ ਤੁਸੀਂ ਇਹੋ ਜਿਹੀ ਚੀਜ਼ ਕੋਈ ਕੈਰੀ ਕਰਦੇ ਹੋ ਤਾਂ ਜਾਬਤੇ ਦੇ ਤਹਿਤ ਜੋ ਪਾਬੰਦੀਸ਼ੁਦਾ ਚੀਜ਼ਾਂ ਨੇ, ਉਹਨਾਂ ਨੂੰ ਕੈਰੀ ਨਾ ਕਰੋ, ਅਦਰਵਾਈਜ਼ ਤੁਹਾਡੇ ਲਈ ਇਹ ਸਮੱਸਿਆ ਦਾ ਵਿਸ਼ਾ ਬਣ ਸਕਦਾ ਜੀ।
ਸਰ, ਵੈਪਨ ਖਿਲਾਫ ਹੀ ਕਾਰਵਾਈ ਕੀਤੀ ਜਾਏਗੀ ਜੀ?
ਬਿਲਕੁਲ ਜੀ, ਸਾਰੇ ਲੋਕਾਂ ਨੂੰ ਇਹ ਅਪੀਲ ਹੈ, ਇਲੀਗਲ ਵੈਪਨ ਦਾ ਚਲੋ ਆਰਮਜ਼ ਐਕਟ ਦੇ ਤਹਿਤ ਬਿਲਕੁਲ ਇਸ ਚੀਜ਼ ਦੀ ਮਨਾਹੀ ਹੈ। ਜਿਨ੍ਹਾਂ ਕੋਲ ਵੀ ਲਾਇਸੈਂਸੀ ਹਥਿਆਰ ਨੇ, ਉਹ 5 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਉਹਨਾਂ ਹਥਿਆਰਾਂ ਨੂੰ ਜਮ੍ਹਾਂ ਕਰਾਉਣ ਲਈ ਪਾਬੰਦ ਨੇ। ਡੀਸੀ ਸਾਹਿਬ ਦੇ ਵੀ ਇਸ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਹੈ, ਸੀਪੀ ਸਾਹਿਬ ਦੀ ਹੋਈ ਹੈ, ਉਹਨਾਂ ਵੱਲੋਂ ਹੁਕਮ ਬਿਲਕੁਲ ਕਲੀਅਰ ਨੇ। ਸੋ ਅਗਰ ਇਸ ਤਰੀਕੇ ਦੀ ਕੋਈ ਵਾਇਓਲੇਸ਼ਨ ਪਾਈ ਜਾਂਦੀ ਹੈ ਤਾਂ ਬਣਦੇ ਕਾਨੂੰਨ ਦੇ ਤਹਿਤ ਉਹਨਾਂ ਦੇ ਖਿਲਾਫ ਹੀ ਕਾਰਵਾਈ ਹੋ ਸਕਦੀ ਹੈ।
ਸਰ, ਇਹ ਰੋਡ ਮੈਪ ਕੀ ਰਹੇਗਾ ਫਲੈਗ ਮਾਰਚ ਦਾ?
ਇਹ ਅਸੀਂ ਇੱਥੋਂ ਜੀ ਨੋਵਲਟੀ ਚੌਂਕ ਤੋਂ ਸ਼ੁਰੂ ਕਰਕੇ ਕ੍ਰਿਸਟਲ ਸੈਸ਼ਨ ਚੌਂਕ ਜਾਵਾਂਗੇ ਜੀ। ਸੈਸ਼ਨ ਚੌਂਕ ਤੋਂ ਅੱਗੇ ਪੁਰਾਣੀ ਚੁੰਗੀ, ਪੁਰਾਣੀ ਚੁੰਗੀ ਤੋਂ ਆਨੰਦ ਐਵਨਿਊ ਤੱਕ ਇਹ ਰੋਡ ਮਾਰਚ ਕੱਢਿਆ ਜਾਊਗਾ ਜੀ।
ਸਰ, ਅੰਮ੍ਰਿਤਸਰ ਦੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਮਦਦ ਲਿੱਤੀ ਜਾਵੇਗੀ?
ਬਿਲਕੁਲ ਜੀ, ਜੋ ਕਾਰਪੋਰੇਸ਼ਨ ਦਾ ਜੋ ਪ੍ਰੋਜੈਕਟ ਹੈ ਜੀ, ICCC project ਦੇ ਤਹਿਤ ਹਰ ਚੌਂਕ ਤੇ, ਹਰ ਚੌਰਾਹੇ ਤੇ ਕੈਮਰਾਜ਼ ਲੱਗੇ ਹੋਏ ਨੇ। ਉਹਨਾਂ ਕੈਮਰਿਆਂ ਦਾ ਵੀ ਇਸਤੇਮਾਲ ਕੀਤਾ ਜਾਂਦਾ। ਬਾਕੀ 24 ਘੰਟੇ ਟੀਮ ਵੀ ਚੌਕਸੀ ਦੇ ਨਾਲ ਕਾਰਪੋਰੇਸ਼ਨ ਦਫ਼ਤਰ ਵਿੱਚ ਤੈਨਾਤ ਹੈ, ਜੋ ਹਰ ਸਮੇਂ ਪੂਰੇ ਸ਼ਹਿਰ ਦੇ ਵਿੱਚ ਨਿਗਾਹ ਰੱਖਦੇ ਹਨ। ਅਗਰ ਉਹਨਾਂ ਨੂੰ ਕੋਈ ਵੀ ਇਹੋ ਜਿਹੀ ਕੋਈ ਇਲੀਗਲ ਐਕਟੀਵਿਟੀ ਨਜ਼ਰ ਆਉਂਦੀ ਆ ਜਾਂ ਕੋਈ ਸਸਪੀਸ਼ੀਅਸ ਆਬਜੈਕਟ ਨਜ਼ਰ ਆਉਂਦਾ ਵਾ, ਤਾਂ ਤੁਰੰਤ ਉਹ ਕੰਸਰਨਡ ਐਸਐਚਓ, ਏਸੀਪੀ ਦੇ ਧਿਆਨ 'ਚ ਲੈ ਕੇ ਆਉਂਦੇ ਨੇ ਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ।
ਕੋਈ ਸਰ ਕੇਸ
ਕਿਹੜੀਆਂ ਕਿਹੜੀਆਂ ਟੀਮਾਂ ਆ ਚੁੱਕੀਆਂ ਹੁਣ ਤੱਕ ਅੰਮ੍ਰਿਤਸਰ ਦੇ ਵਿੱਚ?
ਹੁਣ ਤੱਕ ਸਾਡੇ ਕੋਲ ਜੀ ਪੈਰਾਮਿਲਟਰੀ ਫੋਰਸਿਸ ਦੀ ਕੰਪਨੀਆਂ ਆਈਆਂ ਹੋਈਆਂ ਨੇ, ਜਿਸ ਦੇ ਤਹਿਤ ਰੋਜ਼ਾਨਾ ਸ਼ਾਮ ਨੂੰ ਤੇ ਸਵੇਰ 9 ਤੋਂ 1 ਵਜੇ ਤੱਕ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਹਰ ਦੂਜੇ ਤੀਜੇ ਦਿਨ ਏਰੀਆ ਦੇ ਵਿੱਚ ਫਲੈਗ ਮਾਰਚ ਵੀ ਕੀਤੇ ਜਾਂਦੇ ਨੇ।
ਸਰ, ਕੋਈ ਕੇਸਿਸ ਨਜ਼ਰ ਆਏ ਨੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸੀਸੀਟੀਵੀ ਦੀ ਮਦਦ ਨਾਲ ਕੋਈ ਵੀ ਵਿਅਕਤੀ ਕਲਪ੍ਰਿਟ ਨਜ਼ਰ ਆਉਂਦਾ ਤਾਂ ਉਹਦੇ ਖਿਲਾਫ ਕੋਈ ਹਜੇ ਤੱਕ ਕੇਸਿਸ ਆਏ ਸਰ ਇਸ ਤਰ੍ਹਾਂ ਦੇ?
ਬਿਲਕੁਲ ਜੀ, ਬੜੇ ਕ੍ਰਿਮੀਨਲ ਕੇਸਿਸ ਆਉਂਦੇ ਨੇ ਜਿੱਥੇ ਕਿਤੇ ਖੋਹਾਂ ਦੇ, ਕੋਈ ਚੋਰੀ ਦੇ ਜਾਂ ਕੋਈ ਐਕਸੀਡੈਂਟ ਦੇ। ਉਹਨਾਂ ਦੇ ਵਿੱਚ ਕੈਮਰਾਜ਼ ਬਹੁਤ ਸਾਰੀ ਮਦਦ ਕਰਦੇ ਨੇ। ਉਹਨਾਂ ਵਿੱਚ ਅਸਲੀ ਮੁਲਜ਼ਮ ਦਾ ਵੀ ਪਤਾ ਲੱਗਦਾ ਵਾ। ਬਾਕੀ ਅਗਰ ਕੋਈ ਕਈ ਵਾਰ ਐਕਸੀਡੈਂਟ ਹੁੰਦਾ ਵਾ, ਦੋਵੇਂ ਪਾਰਟੀਆਂ ਇੱਕ ਦੂਜੇ ਦਾ ਕਸੂਰ ਕੱਢਦੀਆਂ ਨੇ, ਬਟ ਕੈਮਰੇ ਦੇ ਵਿੱਚ ਬਿਲਕੁਲ ਕਲੀਅਰ ਹੋ ਜਾਂਦਾ ਕਿਸ ਪਾਰਟੀ ਦਾ ਕਿੰਨਾ ਨੁਕਸਾਨ ਹੋਇਆ ਵਾ, ਕਿਸ ਦਾ ਕਿੰਨਾ ਕਸੂਰ ਸੀਗਾ। ਸੋ।